ਨੂੰ ਜੈ ਮਸੀਹ ਦੀ। ਮੇਰਾ ਨਾਮ KULDEEP KAUR ਆ ਔਰ ਮੈਂ ਖੁਦਾ ਦਾ ਵਚਨ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਜੋ ਮੇਰਾ ਅੱਜ ਜਿਹੜਾ ਟੌਪਿਕ ਆ, ਉਹਦਾ ਨਾਮ ਆ ਸ਼ੈਤਾਨ ਦੁਆਰਾ ਭਰਮਾਇਆ ਜਾਣਾ। ਸੋ ਸਾਨੂੰ ਸ਼ੈਤਾਨ ਜਿਹੜਾ ਆ, ਸਭ ਜਾਣਦੇ ਆ ਸ਼ੈਤਾਨ ਬਾਰੇ ਨਾ, ਇੱਕ ਸ਼ੈਤਾਨ ਆ ਜੋ ਸਾਨੂੰ ਇਸ ਟਾਈਮ ਜੋ ਸਾਡੀਆਂ ਜ਼ਿੰਦਗੀਆਂ 'ਚ ਪ੍ਰੋਬਲਮ, ਮੁਸ਼ਕਿਲਾਂ ਮੁਸ਼ਕਿਲਾਂ ਨੂੰ ਜੋ ਬਣਾ ਰਿਹਾ ਨਾ। ਤੇ ਸੋ ਕਿਉਂਕਿ ਸ਼ੈਤਾਨ ਸਾਨੂੰ ਬਹੁਤ ਤਰੀਕਿਆਂ ਦੇ ਨਾਲ ਭਰਮਾਉਂਦਾ ਆ, ਉਹਦੇ ਕੋਲ ਬਹੁਤ ਸਾਰੇ ਤਰੀਕੇ ਆ ਸਾਨੂੰ ਭਰਮਾਉਣ ਲਈ। ਓਨੇ ਤਰੀਕੇ ਸਾਡੇ ਕੋਲ ਨਹੀਂ ਆ ਖੁਦਾ ਨੂੰ ਮੰਨਣ ਲਈ, ਜਿੰਨੇ ਤਰੀਕੇ ਉਹਦੇ ਕੋਲ ਆ ਸਾਨੂੰ ਭਰਮਾਉਣ ਲਈ, ਹੈ ਨਾ। ਕਿਉਂਕਿ ਉਹਨੇ ਬਹੁਤ ਤਰੀਕਿਆਂ ਦੇ ਨਾਲ ਖੁਦਾ ਨੂੰ ਵੀ ਭਰਮਾਇਆ ਹੈ ਨਾ, ਅਜ਼ਮਾਉਣ ਦੀ ਉਹਨੇ ਕੋਸ਼ਿਸ਼ ਕੀਤੀ ਆ, ਜਦੋਂ ਅਸੀਂ ਅੱਗੇ ਵਚਨ 'ਚ ਦੇਖਾਂਗੇ। ਸੋ ਉਹਦਾ ਸਭ ਤੋਂ ਵੱਡਾ ਜਿਹੜਾ ਅਹਿਮ ਆ ਨਾ ਇੱਕ ਤਰੀਕਾ, ਉਹ ਹੈ ਝੂਠ।
ਹਮ।
ਸਭ ਤੋਂ ਪਹਿਲਾਂ ਜਿਹੜਾ ਸ਼ੈਤਾਨ ਜਿਸ ਚੀਜ਼ ਨਾਲ ਸਾਨੂੰ ਭਰਮਾਉਂਦਾ ਹੈ ਨਾ, ਸਾਨੂੰ ਇੱਕ ਰਾਹ ਤੋਂ ਭਟਕਾਉਂਦਾ ਹੈ, ਉਹ ਹੈਗਾ ਝੂਠ। ਉਹ ਝੂਠ ਦਾ ਸਹਾਰਾ ਲੈਂਦਾ ਹੈ, ਕਿਉਂਕਿ ਸ਼ੈਤਾਨ ਸੱਚ ਨਹੀਂ ਆ, ਸੱਚ ਪਰਮੇਸ਼ਵਰ ਆ।
ਪਰਮੇਸ਼ਵਰ।
ਸੋ ਸਭ ਤੋਂ ਪਹਿਲਾਂ ਝੂਠ ਨੂੰ ਹੀ ਸ਼ੁਰੂ ਕਰਦਾ ਆ, ਝੂਠ ਤੋਂ ਹੀ ਅੱਗੇ ਉਹ ਸਾਰੀਆਂ ਚੀਜ਼ਾਂ ਨੂੰ, ਉਹ ਪਾਪ, ਉਹ ਸਭ ਕੁਝ ਜੋ ਬੁਰੀਆਂ ਗੱਲਾਂ ਸਾਡੀ ਜ਼ਿੰਦਗੀ 'ਚ ਆਉਂਦੀਆਂ ਆ ਨਾ। ਸੋ ਜੋ ਅਸੀਂ ਵਚਨ 'ਚ ਸਭ ਤੋਂ ਪਹਿਲਾਂ ਜਿਹੜਾ ਅਸੀਂ ਵਚਨ ਦੇਖਾਂਗੇ ਬਾਈਬਲ 'ਚੋਂ, ਉਹ ਹੈ ਉਤਪਤ ਦੀ ਕਿਤਾਬ ਤਿੰਨ ਬਾਬ ਉਹਦੀ ਚਾਰ ਅਤੇ ਪੰਜ ਆਇਤ। ਜਦੋਂ ਆਪਾਂ ਉਹਨੂੰ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਆ, ਆਪਾਂ ਇਹਦੇ ਵਿੱਚ ਅੱਗੇ ਅੱਗੇ ਜਿਹੜੀ ਇੱਕ ਤੇ ਦੋ ਆਇਤਾਂ ਤਿੰਨ, ਤੁਸੀਂ ਉਹਨੂੰ ਪੜ੍ਹ ਸਕਦੇ ਹੋ। ਉਹਦੇ ਵਿੱਚ ਲਿਖਿਆ ਕਿਸ ਤਰ੍ਹਾਂ ਔਰਤ ਨੂੰ ਭਰਮਾਇਆ ਗਿਆ ਸ਼ੈਤਾਨ ਦੇ ਤਰ੍ਹਾਂ। ਸੋ ਸ਼ੈਤਾਨ ਨੇ ਜਦੋਂ ਉਹ ਔਰਤ ਕੋਲ ਆਇਆ, ਸ਼ੈਤਾਨ ਨੇ ਉਸਨੂੰ ਕੀ ਕਿਹਾ? ਉਹ ਸੱਪ ਦੇ ਰੂਪ ਚ ਆਇਆ ਔਰਤ ਦੇ ਕੋਲ ਔਰ ਉਹਨੇ ਕਿਹਾ, ਪਰ ਪਰ ਸੱਪ ਨੇ ਤੀਵੀਂ ਨੂੰ ਆਖਿਆ ਕਿ ਤੁਸੀਂ ਕਦੀ ਨਾ ਮਰੋਗੇ, ਸਗੋਂ ਪਰਮੇਸ਼ਰ ਜਾਣਦਾ ਹੈ ਕਿ ਜਿਸ ਦਿਨ ਤੁਸੀਂ ਉਸ ਤੋਂ ਖਾਓਗੇ ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ ਅਤੇ ਤੁਸੀਂ ਪਰਮੇਸ਼ਰ ਵਾਂਗ ਬੁਰੇ ਦੀ ਸਿਆਣਪ ਸਿਆਣਪ ਵਾਲੇ ਹੋ ਜਾਵੋਗੇ। ਸੋ ਇਹਦੇ ਵਿੱਚ ਕੀ ਲਿਖਿਆ? ਸ਼ੈਤਾਨ ਨੇ ਕੀ ਕੀਤਾ? ਸਭ ਤੋਂ ਪਹਿਲਾਂ ਜਿਹੜਾ ਸ਼ੈਤਾਨ ਨੇ ਕੀ ਕੀਤਾ ਇੱਥੇ, ਇੱਕ ਬੜੀ ਇਹਦੇ ਵਿੱਚ ਜ਼ਰੂਰੀ ਗੱਲ ਆ। ਸ਼ੈਤਾਨ ਨੇ ਇੱਕ ਤਾਂ ਆ ਕੇ ਉਹਨੂੰ ਦੱਸਿਆ ਕਿ ਤੁਸੀਂ ਜਦੋਂ ਇਹ ਫਲ ਖਾਓਗੇ ਤਾਂ ਮਰੋਗੇ ਨਹੀਂ, ਲੇਕਿਨ ਸ਼ੈਤਾਨ ਨੇ ਕਿੱਥੇ ਕੀਤਾ? ਸ਼ੈਤਾਨ ਨੇ ਇੱਥੇ ਖੁਦਾ ਨੂੰ ਕੀ ਆ, ਝੂਠਾ ਦੱਸਿਆ।
ਹਮ।
ਉਹਨੇ ਸਭ ਤੋਂ ਪਹਿਲਾਂ ਖੁਦਾ ਨੂੰ ਹੀ ਝੂਠ ਦੱਸ ਦਿੱਤਾ ਕਿ ਖੁਦਾ ਨੇ ਤੁਹਾਡੇ ਨਾਲ ਝੂਠ ਬੋਲਿਆ ਆ। ਉਹਨੇ ਸ਼ੁਰੂਆਤ ਹੀ ਝੂਠ ਤੋਂ ਕਰ ਦਿੱਤੀ, ਜਿੱਥੋਂ ਕਿ ਔਰਤ ਨੇ ਜਿਹੜਾ ਆ, ਔਰਤ ਵੀ ਸੋਚਣ ਲੱਗ ਪਈ। ਔਰਤ ਇਸ ਵਚਨ 'ਚ ਲਿਖਿਆ ਕਿ ਉਹ ਦੇਖਦੀ ਰਹੀ ਉਸ ਫਲ ਨੂੰ ਨਾ। ਜਦੋਂ ਆਪਾਂ ਅੱਗੇ ਪੜ੍ਹਦੇ ਹਾਂ, ਉਹਨੇ ਦੇਖਿਆ, ਉਹਨੇ ਖਾਧਾ ਨਹੀਂ ਜਦੋਂ ਤੱਕ ਉਹਦਾ ਆਦਮ ਜਦੋਂ ਉਹਦੇ ਕੋਲ ਨਹੀਂ ਆਇਆ। ਇਹਦਾ ਮਤਲਬ ਕਿ ਉਹ ਦੇਖ ਰਹੀ ਸੀ ਉਸ ਫਲ ਨੂੰ, ਹੈ ਨਾ, ਉਹ ਘੂਰ ਰਹੀ ਸੀ। ਉਹਨੇ ਦੇਖਿਆ ਕਿ ਹਾਂ, ਇਹ ਦੇਖਣ 'ਚ ਸੋਹਣਾ ਆ ਫਲ, ਹੈ ਨਾ। ਲੇਕਿਨ ਸ਼ੈਤਾਨ ਨੇ ਕੀ ਕੀਤਾ? ਉਹਨੇ ਦੇਖੋ ਉਹਨੂੰ ਕੀ ਝੂਠ ਦਾ ਜ਼ਰੀਆ ਲਿਆ। ਉਹਨੇ ਖੁਦਾ ਨੂੰ ਵੀ, ਤੁਸੀਂ ਸੋਚੋ, ਸ਼ੈਤਾਨ ਖੁਦਾ ਦੀ ਪੂਜਾ ਸਭ ਤੋਂ ਜ਼ਿਆਦਾ ਕਰਦਾ ਸੀ। ਜਦੋਂ ਆਪਾਂ ਬਾਈਬਲ 'ਚ ਦੇਖਦੇ ਹਾਂ ਨਾ, ਉਹ ਖੁਦਾ ਨੂੰ ਮੰਨਣ ਵਾਲਾ ਸੀ, ਉਹ ਖੁਦਾ ਨੂੰ ਮੰਨਦਾ ਸੀ, ਲੇਕਿਨ ਉਹਨੇ ਕੀ ਕੀਤਾ? ਜਿਸ ਨੂੰ ਉਹ ਮੰਨਦਾ ਸੀ ਆਪਣਾ ਗੁਰੂ, ਆਪਣਾ ਰੱਬ, ਉਹਨੇ ਉਹਨੂੰ ਹੀ ਝੂਠ ਦੱਸ ਦਿੱਤਾ। ਔਰ ਸਾਡੀਆਂ ਜ਼ਿੰਦਗੀਆਂ 'ਚ ਕੀ ਕੁਛ ਕਰਦਾ ਹੋਵੇਗਾ ਕਿ ਤਾਂ ਕਿ ਅਸੀਂ ਖੁਦਾ ਨੂੰ ਝੂਠ ਦੱਸੀਏ ਨਾ। ਜਦੋਂ ਅਸੀਂ ਸ਼ੈਤਾਨ ਦੇ ਕੰਮਾਂ ਨੂੰ ਕਰਦੇ ਹਾਂ, ਇਹਦਾ ਮਤਲਬ ਸਿੱਧਾ ਆ ਕਿ ਅਸੀਂ ਪਰਮੇਸ਼ਵਰ ਨੂੰ ਝੂਠ ਸਾਬਤ ਕਰਦੇ ਹਾਂ ਕਿ ਪਰਮੇਸ਼ਵਰ ਝੂਠਾ ਹੈ, ਕਿਉਂਕਿ ਪਰਮੇਸ਼ਵਰ ਦੇ ਵਚਨ 'ਚ ਲਿਖਿਆ ਕਿ ਜੇ ਅਸੀਂ ਬੁਰੇ ਕੰਮ ਕਰਾਂਗੇ, ਆਹ ਚੀਜ਼ਾਂ ਕਰਾਂਗੇ, ਉਹ ਕਰਾਂਗੇ, ਤੇ ਇਹਦਾ ਮਤਲਬ ਕਿ ਅਸੀਂ ਨਰਕ 'ਚ ਜਾਵਾਂਗੇ। ਪਰ ਅਸੀਂ ਉਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦੇ। ਇਹਦਾ ਮਤਲਬ ਕੀ ਆ? ਅਸੀਂ ਸ਼ੈਤਾਨ ਨੂੰ ਮੰਨ ਸਕ ਹੈ ਨਾ ਮੰਨਦੇ ਹਾਂ। ਉਹ ਕੀ ਆ, ਦੇਖੋ ਕਿੰਨਾ ਕੁਛ ਕਰ ਜਾਂਦਾ ਹੈ ਨਾ। ਉਹਨੇ ਕੀ ਕੀਤਾ ਫੇਰ? ਉਹਨੇ ਕੀ ਕੀਤਾ ਉਸ ਤੋਂ ਅਗਲਾ ਕੰਮ ਜਿਹੜਾ ਉਹਨੇ ਕੀਤਾ? ਸਭ ਤੋਂ ਪਹਿਲਾਂ ਝੂਠ ਕੀਤਾ, ਦੂਸਰਾ ਕੰਮ ਉਹਨੇ ਕੀ ਕੀਤਾ? ਔਰਤ ਦੇ ਮਨ ਵਿੱਚ ਸ਼ੱਕ ਪਾ ਦਿੱਤਾ।
ਉਹ ਖੁਦਾ ਦੇ ਬਾਰੇ ਸੋਚਣ ਲੱਗ ਪਈ, ਉਹਦੇ ਮਨ 'ਚ ਇੱਕ ਸ਼ੱਕ ਆ ਗਿਆ ਕਿ ਹਾਂ, ਖੁਦਾ ਨੇ ਸਾਨੂੰ ਕਿਉਂ ਨਹੀਂ ਦੱਸਿਆ ਹੋਵੇਗਾ। ਨੈਚੁਰਲ ਜਿਹੀ ਗੱਲ ਆ, ਅਗਰ ਆਪਾਂ ਨੂੰ ਕੋਈ ਚੀਜ਼ ਕਵੇ, ਮੈਨੂੰ ਕੋਈ ਵੀ ਬ੍ਰਦਰ ਗੌਰਵ ਜਾਂ ਕੋਈ ਵੀ ਕਹਿ ਦੇਵੇ ਕਿ ਤੂੰ ਇਸ ਚੀਜ਼ ਖਾਣੀ ਨਹੀਂ ਆ, ਔਰ ਮੇਰੇ ਕੋਲ ਸਿਸਟਰ ਵੀਰਪਾਲ ਆਉਂਦੀ ਆ, ਅੱਛਾ ਤੈਨੂੰ ਗੌਰਵ ਬ੍ਰਦਰ ਨੇ ਇੱਦਾਂ ਕਿਹਾ, ਇੱਦਾਂ ਨਹੀਂ ਹੋ ਸਕਦਾ, ਇਹ ਤਾਂ ਇਹ ਨਹੀਂ ਚੀਜ਼ ਹੋ ਸਕਦੀ, ਉਹਨੇ ਝੂਠ ਕਿਹਾ ਹੋਣਾ, ਹੈ ਨਾ। ਫਿਰ ਮੈਂ ਸੋਚਣਾ ਹੈ, ਫਿਰ ਮੈਨੂੰ ਗੌਰਵ ਬ੍ਰਦਰ ਤੇ ਸ਼ੱਕ ਹੋਣਾ ਸ਼ੁਰੂ ਹੋ ਜਾਣਾ, ਇਹ ਗੌਰਵ ਬ੍ਰਦਰ ਨੇ ਹਾਂ ਮੈਨੂੰ ਝੂਠ ਬੋਲਿਆ, ਪੱਕਾ ਮੇਰੇ ਨਾਲ ਸ਼ੈਤਾਨੀ ਕਰ ਰਹੇ ਕੋਈ, ਹੈ ਨਾ। ਇਹ ਚੀਜ਼ ਆ ਜਾਣੀ ਸਾਡੇ ਮਨ 'ਚ। ਇਸੇ ਤਰ੍ਹਾਂ ਸ਼ੈਤਾਨ ਨੇ ਕੀ ਕੀਤਾ? ਸ਼ੱਕ ਪੈਦਾ ਕਰ ਦਿੱਤਾ ਉਹਦੀ ਔਰਤ ਦੇ। ਸਭ ਤੋਂ ਪਹਿਲਾਂ ਝੂਠ, ਦੂਸਰਾ ਨੇ ਕੀਤਾ ਸ਼ੱਕ। ਜਦੋਂ ਸ਼ੱਕ ਦੇ ਵਿੱਚ ਆਈ ਤਾਂ ਨੈਚੁਰਲ ਜਿਹੀ ਗੱਲ ਆ, ਉਹਨੇ ਫਿਰ ਉਸ ਚੀਜ਼ ਤੇ ਗੌਰ ਤਾਂ ਕਰਨੀ ਸੀ ਨਾ। ਉਹਨੇ ਫਿਰ ਕੀ ਕੀਤਾ? ਹਾਂ ਮੈਂ ਟੇਸਟ ਕਰਾਂ। ਸ਼ੱਕ ਪਹਿਲਾਂ ਆਇਆ, ਝੂਠ, ਫਿਰ ਆਇਆ ਸ਼ੱਕ, ਫਿਰ ਉਹਨੇ ਕੀ ਕੀਤਾ? ਤੀਜਾ ਕੰਮ ਟੇਸਟ ਕਰਨਾ। ਸੋਚਿਆ ਮਾਈਂਡ 'ਚ ਕਿ ਮੈਂ ਟੇਸਟ ਕਰਾਂ। ਫਿਰ ਉਹਨੇ ਕੀ ਕੀਤਾ? ਪਰ ਉਹਨੇ ਕੀ ਆਦਮ ਨੂੰ ਖਵਾਇਆ ਉਹ ਫਲ। ਜਦੋਂ ਆਇਆ ਸਭ ਤੋਂ ਪਹਿਲਾਂ ਉਹਨੇ ਕੀ ਕੀਤਾ? ਜਦੋਂ ਆਦਮ ਆਇਆ ਉਹਦੇ ਕੋਲ, ਉਹਨੇ ਕੀ ਕੀਤਾ? ਉਹਨੂੰ ਵੀ ਕਿਹਾ ਕਿ ਤੂੰ ਖਾ ਲਾ, ਔਰ ਉਹਨੇ ਖਾ ਲਿਆ, ਠੀਕ ਆ। ਫਿਰ ਇਸੇ ਤਰ੍ਹਾਂ ਸ਼ੈਤਾਨ ਕੀ ਕਰਦਾ? ਸ਼ੈਤਾਨ ਨੇ ਜਿਸ ਤਰ੍ਹਾਂ ਔਰਤ ਦੀ ਜ਼ਿੰਦਗੀ 'ਚ ਇਹ ਚੀਜ਼ਾਂ ਕੀਤੀਆਂ, ਸ਼ੈਤਾਨ ਸਾਡੀ ਜ਼ਿੰਦਗੀ ਵਿੱਚ ਇਹੀ ਕੰਮ ਕਰਦਾ। ਜਦੋਂ ਆਪਾਂ ਦੇਖਦੇ ਹਾਂ ਹਸਬੈਂਡ ਵਾਈਫ ਦਾ ਇੱਕ ਰਿਸ਼ਤਾ ਹੁੰਦਾ ਆ, ਤੇ ਉਹ ਕੀ ਕਰਦਾ? ਸਭ ਤੋਂ ਪਹਿਲਾਂ ਕੰਮ ਕੀ ਕਰਦਾ? ਸ਼ੱਕ। ਸ਼ੱਕ ਤੋਂ ਹੀ ਲੜਾਈਆਂ ਦੇ ਰੀਜ਼ਨ ਅੱਜ ਕੱਲ੍ਹ ਜੋ ਲਾਈਫ, ਮੈਰਿਡ ਲਾਈਫ, ਸਭ ਤੋਂ ਪਹਿਲਾਂ ਕੀ ਹੁੰਦਾ? ਸ਼ੱਕ ਤੋਂ ਸ਼ੁਰੂ ਹੁੰਦਾ ਆ। ਸੋ ਪਰ ਇੱਥੇ ਇੱਕ ਇੱਕ ਸੋਚ, ਇੱਕ ਗੱਲ ਸੋਚਣ ਵਾਲੀ ਆ, ਸ਼ੈਤਾਨ ਇੱਕ ਜਦੋਂ ਆਦਮ ਆਇਆ, ਕੀ ਆਦਮ ਦੀ ਇੱਕ ਜ਼ਿੰਮੇਵਾਰੀ ਨਹੀਂ ਸੀ ਔਰਤ ਨੂੰ ਸਮਝਾਉਂਦਾ? ਇੱਕ ਜਦੋਂ ਚਲੋ ਸੱਪ ਨੇ ਉਹਨੂੰ ਜਾਂ ਸ਼ੈਤਾਨ ਨੇ ਉਹਨੂੰ ਭਰਮਾਇਆ, ਲੇਕਿਨ ਆਦਮ ਸੋਚ ਸਕਦਾ ਸੀ ਨਾ ਕਿ ਉਹ ਆ ਕੇ ਔਰਤ ਨੂੰ ਸਮਝਾ ਸਕਦਾ ਸੀ ਕਿ ਨਹੀਂ, ਖੁਦਾ ਨੇ ਸਾਨੂੰ ਮਨਾ ਕੀਤਾ ਸੀ ਨਹੀਂ ਖਾਣਾ। ਲੇਕਿਨ ਉਹਨੇ ਕੀ ਕੀਤਾ? ਉਹਨੇ ਔਰਤ ਦੇ ਪਿੱਛੇ ਲੱਗ ਕੇ ਉਹ ਖਾ ਲਿਆ। ਕਿ ਹੋਇਆ? ਪਾਪੀ ਉਹ ਵੀ ਬਣ ਗਿਆ। ਤੇ ਬ- ਵਚਨ 'ਚ ਵੀ ਲਿਖਿਆ ਕਿ ਇੱਕ ਦੇ ਜ਼ਰੀਏ ਪਾਪ ਆਇਆ। ਵ- ਆਦਮ ਸਮਝਾ ਸਕਦਾ ਸੀ ਕਿਉਂਕਿ ਔਰਤ ਉਹਦੇ ਵਿੱਚੋਂ ਕੱਢੀ ਗਈ ਸੀ, ਉਹਦੀ ਪਸਲੀ ਸੀ ਇੱਕ ਹਿਸਾਬ ਦੀ, ਉਹਦਾ ਸਰੀਰ ਸੀ, ਉਹਦਾ ਇੱਕ ਸਰੀਰ ਸੀ। ਪਰ ਕੀ ਆ, ਉਹਨੇ ਸ਼ੈਤਾਨ, ਉਹਨੇ ਜਿਹੜਾ ਆਦਮ ਸੀ ਉਹਨੇ ਸਮਝਾਇਆ ਨਹੀਂ, ਬਲਕਿ ਉਹਨੇ ਵੀ ਉਹੀ ਕੰਮ ਕੀਤਾ ਨਾ। ਤੇ ਫਿਰ ਜਿਹੜਾ ਤੀਸਰਾ ਸ਼ੈਤਾਨ ਇੱਕ ਕੰਮ ਕਰਦਾ ਆ, ਉਹ ਕਰਦਾ ਇਲਜ਼ਾਮ ਲਗਾਉਂਦਾ, ਇਲਜ਼ਾਮ ਲਗਾਉਂਦਾ। ਫਿਰ ਕੀ ਕੀਤਾ? ਜਦੋਂ ਖੁਦਾ ਉਹਨਾਂ ਦੇ ਕੋਲ ਆਇਆ ਤੇ ਖੁਦਾ ਨੇ ਉਹਨਾਂ ਨੂੰ ਕੀ ਪੁੱਛਿਆ ਕਿ ਆ ਵੀ ਤੁਸੀਂ ਇਹ ਕਿਉਂ ਕੀਤਾ? ਤੂੰ ਖੁਦਾ ਨੇ ਜਦੋਂ ਉਹਨਾਂ ਨੂੰ, ਆਪਾਂ ਵਚਨ ਚੋਂ ਪੜ੍ਹਦੇ ਆ, ਫਿਰ ਉਹਦੇ ਵਿੱਚ ਲਿਖਿਆ ਕਿ ਖੁਦਾ ਨੇ ਜਦੋਂ ਉਹਨਾਂ ਨੂੰ ਬੁਲਾਇਆ ਨਾ, ਤੇ ਉਹਨਾਂ ਨੇ ਕੀ ਕੀਤਾ? ਖੁਦਾ ਤੋਂ ਡਰ ਗਏ, ਖੁਦਾ ਦੇ ਸਾਹਮਣੇ ਨਹੀਂ ਆਏ। ਤੇ ਖੁਦਾ ਨੇ ਜਦੋਂ ਉਹਨਾਂ ਨੂੰ ਪੁੱਛਿਆ, ਤੇ ਫਿਰ ਉਹਦੇ ਵਿੱਚ ਆਪਾਂ ਦੇਖਦੇ ਆ ਇਹਦੇ ਤੇ ਅੱਗੇ ਲਿਖਿਆ ਕਿ ਜਦੋਂ ਉਹਨਾਂ ਨੇ ਔਰਤ ਨੂੰ ਕੀ ਕਿਹਾ, ਜਦੋਂ ਜਿਹੜਾ ਇਲਜ਼ਾਮ ਆ ਨਾ ਉਹ ਕਿੱਥੋਂ ਸ਼ੁਰੂ ਹੋਇਆ, ਉਹ ਇਹ ਇਹਦੇ ਵਿੱਚ ਬਾਈਬਲ 'ਚ ਸਾਫ਼-ਸਾਫ਼ ਲਿਖਿਆ ਕਿ ਇਲਜ਼ਾਮ ਇੱਕ ਦੂਸਰੇ ਤੇ ਆਪਣੀਆਂ ਗਲਤੀਆਂ ਛੁਪਾਉਣ ਨੂੰ ਜਦੋਂ ਇਲਜ਼ਾਮ ਲਗਾਉਂਦੇ ਹੋ ਕਿੱਥੋਂ ਸ਼ੁਰੂ ਹੋਈ। ਇਹ ਇਹ ਜਿਹੜਾ ਸੀਗਾ ਸੱਪ ਸੀ, ਉਹਨੇ ਤੀਸਰਾ ਕੰਮ ਇਹ ਸ਼ੁਰੂ ਕੀਤਾ, ਉਹਨੇ ਔਰਤ ਦੇ ਦਿਮਾਗ ਵਿੱਚ ਇਹ ਪਾਇਆ। ਜਦੋਂ ਆਪਾਂ ਦੇਖਦੇ ਹਾਂ ਉਤਪਤ ਤਿੰਨ ਉਹਦੀ ਬਾਰਾਂ ਤੇ ਤੇਰਾਂ ਆਇਤ ਆਪਾਂ ਜਦੋਂ ਪੜ੍ਹਦੇ ਹਾਂ ਨਾ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਅੱਗੇ ਇਹਦੇ ਬਾਰੇ ਕਿ ਅਹ ਉਹਦੇ ਵਿੱਚ ਲਿਖਿਆ, ਫਿਰ ਆਦਮੀ ਨੇ ਆਖਿਆ ਕਿ ਜਿਸ ਤੀਵੀਂ ਨੂੰ ਤੂੰ ਮੈਨੂੰ ਦਿੱਤਾ ਸੀ, ਉਸਨੇ ਉਸ ਬਿਰਛ ਤੋਂ ਮੈਨੂੰ ਦਿੱਤਾ ਤੇ ਮੈਂ ਖਾਧਾ। ਤਦ ਯਹੋਵਾ ਪਰਮੇਸ਼ਵਰ ਨੇ ਤੀਵੀਂ ਨੂੰ ਆਖਿਆ ਕਿ ਤੈਂ ਇਹ ਕੀ ਕੀਤਾ? ਤੀਵੀਂ ਨੇ ਆਖਿਆ ਕਿ ਸੱਪ ਨੇ ਮੈਨੂੰ ਭਰਮਾਇਆ ਤਾਂ ਮੈਂ ਖਾਧਾ। ਹਾਲੇਲੂਇਆ। ਸੋ ਕੀ ਆ, ਇਲਜ਼ਾਮ ਕਿੱਥੋਂ ਸ਼ੁਰੂ ਹੋਇਆ? ਸ਼ੈਤਾਨ ਨੇ ਸਾਡੇ ਵਿੱਚ ਪੈਦਾ ਕੀਤਾ। ਔਰ ਦੇਖੋ ਜਦੋਂ ਸ਼ੈਤਾਨ ਨੇ, ਦੇਖੋ ਤੀਵੀਂ ਨੇ ਕੀ ਕੀਤਾ, ਸੱਪ ਤੇ ਇਲਜ਼ਾਮ ਲਾਤਾ, ਔਰ ਜਿਹੜਾ ਆਦਮ ਸੀ ਉਹਨੇ ਕਿਸ ਤੇ ਇਲਜ਼ਾਮ ਲਾਇਆ? ਆਪਣੀ ਔਰਤ ਤੇ। ਹੋ ਸਕਦਾ ਸੀ ਕਿ ਉਹ ਸਮਝਾ ਸਕਦਾ ਸੀ, ਲੇਕਿਨ ਨਹੀਂ, ਸ਼ੈਤਾਨ ਨੇ ਉਹਨਾਂ ਨੂੰ ਗੁੰਮਰਾਹ ਹੀ ਇਦਾਂ ਕੀਤਾ ਕਿ ਉਹਨੇ ਆਪਣੀ ਆਪਣੀ ਔਰਤ ਤੇ ਇਲਜ਼ਾਮ ਲਾਇਆ ਕਿ ਮੈਨੂੰ ਇਹਨੇ ਕਿਹਾ, ਤੇ ਔਰਤ ਨੇ ਕੀ ਕਰਤਾ? ਸੱਪ ਤੇ ਇਲਜ਼ਾਮ ਲਾਤਾ। ਉਹਨਾਂ ਨੇ ਹੋ ਸਕਦਾ ਸੀ ਜੇ ਉਹ ਆਪਣੀ ਗਲਤੀ ਮੰਨ ਲੈਂਦੇ ਤਾਂ ਸ਼ਾਇਦ ਖੁਦਾ ਉਹਨਾਂ ਨੂੰ ਮਾਫ ਕਰ ਸਕਦਾ ਸੀ, ਅੱਜ ਸਾਰੇ ਅਸੀਂ ਇਸਾਂ ਇਹਨਾਂ ਮੁਸ਼ਕਲਾਂ ਪਰੇਸ਼ਾਨੀਆਂ 'ਚ ਨਾ ਹੁੰਦੇ, ਪਰ ਉਹਨਾਂ ਨੇ ਮਾਫੀ ਨਹੀਂ ਮੰਗੀ। ਬਟ ਉਹਨਾਂ ਨੇ ਕੀ ਕੀਤਾ? ਇੱਕ ਦੂਸਰੇ ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ, ਨਾ ਕਿ ਕਿ ਅਸੀਂ ਖੁਦਾ ਦੇ ਅੱਗੇ ਮਾਫੀ ਮੰਗੀਏ ਕਿ ਹਾਂ ਅਗਰ ਖੁਦਾ ਸਾਡੇ ਕੋਲ ਗਲਤੀ ਹੋਈ ਆ ਤਾਂ ਅਸੀਂ ਉਹਦੀ ਮਾਫੀ ਮੰਗਦੇ ਆ। ਹੋ ਸਕਦਾ ਜੇ ਉਹ ਮਾਫੀ ਮੰਗ ਲੈਂਦੇ ਤਾਂ ਖੁਦਾ ਉਹਨਾਂ ਨੂੰ ਮਾਫ ਕਰ ਦਿੰਦਾ, ਕਿਉਂਕਿ ਖੁਦਾ ਸਾਡਾ ਮਹਾਨ ਆ, ਉਹ ਸਾਨੂੰ ਮਾਫ ਕਰਨ ਵਾਲਾ ਪਿਤਾ ਆ। ਜੇ ਉਹ ਸਾਡੇ ਪਾਪਾਂ ਨੂੰ ਹੁਣ ਮਾਫ, ਉਹਨੇ ਆਪਣੇ ਦੇਖੋ ਸਾਨੂੰ ਕਿੰਨਾ ਪਿਆਰ ਕੀਤਾ, ਆਪਣੇ ਇਕਲੌਤੇ ਪੁੱਤਰ ਨੂੰ ਸਾਡੇ ਲਈ ਦੇ ਦਿੱਤਾ, ਕਿ ਉਹ ਸਾਡਾ ਪਾਪ ਨਹੀਂ ਮਾਫ ਕਰ ਸਕਦਾ ਸੀ? ਪਰ ਨਹੀਂ, ਉਹਨਾਂ ਨੇ ਇਦਾਂ ਕੀਤਾ ਨਹੀਂ। ਚਲੋ ਇਹ ਚੀਜ਼ ਤਾਂ ਹੋ ਗਈ ਹੈ ਨਾ। ਫਿਰ ਆਪਾਂ ਜਦੋਂ ਅੱਗੇ ਦੇਖਦੇ ਆ, ਪਰ ਉਹਨਾਂ ਨੇ ਆਪਣੀ ਗਲਤੀ ਨਹੀਂ ਮੰਨੀ। ਜੇ ਗਲਤੀ ਮੰਨ ਲੈਂਦੇ ਤਾਂ ਅਸੀਂ ਅੱਜ ਸਾਰੇ ਆਹ ਦੁੱਖਾਂ ਪਰੇਸ਼ਾਨੀਆਂ ਚੋਂ ਨਾ ਲੰਘਦੇ, ਹੈ ਨਾ। ਸੋ ਦੇਖਦੇ ਹਾਂ ਅਸੀਂ ਸ਼ੈਤਾਨ ਨੇ, ਦੇਖੋ ਅਸੀਂ ਤਾਂ ਇਨਸਾਨ ਆ ਨਾ, ਉਹਨੇ ਖੁਦਾ ਨੂੰ ਵੀ ਜਿਹੜਾ ਆ ਭਰਮਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਅਸੀਂ ਵਚਨ ਚੋਂ ਦੇਖਦੇ ਹਾਂ ਮੱਤੀ ਚਾਰ ਬਾਬ ਉਹਦੀ ਦਸ ਤੇ ਗਿਆਰਾਂ ਤੋਂ ਆਇਤ ਆਪਾਂ ਜਦੋਂ ਦੇਖਦੇ ਆ ਨਾ, ਤੇ ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਆ ਕਿ ਉਹਨੇ ਖੁਦਾ ਨੂੰ ਕਿੱਦਾਂ ਭਰਮਾਇਆ। ਸੋ ਸਾਰਿਆਂ ਨੇ ਪੜ੍ਹਿਆ ਵੀ ਹੋਵੇਗਾ ਕਿ ਜਦੋਂ ਖੁਦਾ ਜਿਹੜਾ ਹੈ ਗਿਆ ਸੀ, ਪ੍ਰਭੂ ਯਿਸੂ ਮਸੀਹ ਜਦੋਂ ਗਏ ਸੀ ਤੇ ਉਹਨਾਂ ਨੇ ਕਿੱਦਾਂ ਉਹਨਾਂ ਨੂੰ ਪਹਾੜ ਦੇ ਉੱਤੇ ਨਾ ਪਰਤਾਇਆ। ਸਭ ਨੇ ਪੜ੍ਹਿਆ ਹੋਣਾ ਆ ਕਿ ਉਹਨਾਂ ਨੇ ਉਹਨੇ ਕੀ ਕੀਤਾ, ਸ਼ੈਤਾਨ ਨੇ ਪ੍ਰਭੂ ਯਿਸੂ ਮਸੀਹ ਦੇ ਨਾਲ ਕੀ ਕੀਤਾ, ਹਨਾ। ਸਭ ਨੇ ਪੜ੍ਹਿਆ ਵੀ ਹੋਣਾ ਆ। ਸੋ ਅਸੀਂ ਵਚਨ ਦੇ ਵਿੱਚੋਂ ਦੇਖਾਂਗੇ ਅਮ ਮੱਤੀ ਉਹਦੇ ਚਾਰ ਉਹਦੇ ਵਿੱਚ ਲਿਖਿਆ ਕਿ ਉਹਨੇ ਖੁਦ ਬਹੁਤ ਤਰੀਕਿਆਂ ਨਾਲ ਭਰਮਾਉਣ ਦੀ ਕੋਸ਼ਿਸ਼ ਕੀਤੀ ਸ਼ੈਤਾਨ ਨੇ ਪ੍ਰਭੂ ਯਿਸੂ ਮਸੀਹ ਨੂੰ। ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ, ਉਹਨੇ ਕਿਹਾ ਕਿ ਜੇ ਤੈਨੂੰ ਭੁੱਖ ਲੱਗੀ ਆ ਤੇ ਤੂੰ ਪੱਥਰਾਂ ਨੂੰ ਕਹਿ ਰੋਟੀ ਬਣ ਜਾਵੇ, ਹਨਾ, ਤੂੰ ਇੱਥੋਂ ਇੱਥੋਂ ਮੈਨੂੰ ਸਲਾਮ ਕਰ ਦੇ, ਮੈਂ ਸਾਰੀ ਧਰਤੀ ਦੀਆਂ ਜਿਹੜੀਆਂ ਚੀਜ਼ਾਂ ਆ ਤੈਨੂੰ ਦੇ ਦੇਵਾਂਗਾ, ਹਨਾ। ਤੇ ਲੇਕਿਨ ਕੀ ਆ, ਪਰ ਆਪਾਂ ਇੱਕ ਗੱਲ ਇਹਦੇ ਵਿੱਚ ਬੜੀ ਅਹਿਮ ਆ ਕਿ ਖੁਦਾ ਨੇ, ਪਰ ਪ੍ਰਭੂ ਯਿਸੂ ਮਸੀਹ ਨੇ ਕੀ ਕੀਤਾ? ਸਾਰਿਆਂ ਨੂੰ ਪਤਾ ਹੋਣਾ ਪ੍ਰਭੂ ਯਿਸੂ ਮਸੀਹ ਨੇ ਕੀ ਕੀਤਾ ਸੀ।
ਵਚਨ ਦੇ ਵਿੱਚੋਂ ਉਸ ਨੂੰ ਆਨਸਰ ਦਿੱਤਾ।
ਕਲਾਮ ਦੇ ਵਿੱਚੋਂ ਹੀ ਉਸਨੂੰ ਜਵਾਬ ਦਿੱਤਾ।
ਉਹਨੂੰ ਕੀ ਕੀਤਾ ਸੀ?
ਵ
ਇਨਕਾਰ ਕਰ ਦਿੱਤਾ। ਉਹਨੂੰ ਕੀ ਆ, ਫਿਰ ਇਹਦੀ ਜਦੋਂ ਆਪਾਂ ਦਸ ਤੇ ਗਿਆਰਾਂ ਆਇਤ ਦੇਖਦੇ ਹਾਂ, ਉਹਨੇ ਕੀ ਕੀਤਾ? ਉਹਨੂੰ ਇਨਕਾਰ ਕਰ ਦਿੱਤਾ, ਹਨਾ। ਇਹਦੇ ਵਿੱਚ ਜਦੋਂ ਪੜਾਂਗੇ ਆਪਾਂ ਦਸ ਦੀ ਆਇਤ, ਤਾਂ ਯਿਸੂ ਨੇ ਤਦੋਂ ਯਿਸੂ ਨੇ ਉਸ ਨੂੰ ਕਿਹਾ, ਹੇ ਸ਼ੈਤਾਨ ਚਲਿਆ ਜਾ, ਕਿਉਂ ਜੋ ਲਿਖਿਆ ਹੈ ਭਈ ਤੂੰ ਪ੍ਰਭੂ ਆਪਣੇ ਪਰਮੇਸ਼ਵਰ ਨੂੰ ਮੱਥਾ ਟੇਕ ਅਤੇ ਉਸੇ ਇਕੱਲੇ ਦੀ ਉਪਾਸਨਾ ਕਰ। ਤਦ ਸ਼ੈਤਾਨ ਉਹਨੂੰ ਛੱਡ ਕੇ ਗਿਆ ਅਤੇ ਵੇਖੋ ਦੂਤ ਕੋਲ ਆਣ ਕੇ ਉਹਦੀ ਟਹਿਲ ਕਰਨ ਲੱਗੇ। ਹਾਲੇਲੂਇਆ।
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 ਸੋ ਦੇਖੋ ਕਿੱਡੇ ਵੱਡਾ, ਕਿੱਡਾ ਮਹਾਨ ਖੁਦਾ ਆ ਉਹ। ਜਦੋਂ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਉਸ ਟਾਈਮ ਇਸ ਇਸ ਆਪਣਾ ਇਨਸਾਨੀ ਜਿਹੜੀ ਦੇਹ ਵਿੱਚ ਸੀ ਨਾ, ਇਨਸਾਨੀ ਸਰੀਰ ਵਿੱਚ ਸੀਗੇ, ਕਿ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਆਪਣੇ ਪਿਤਾ ਦੀ ਮਰਜ਼ੀ ਨੂੰ ਪੂਰਾ ਕੀਤਾ, ਸ਼ੈਤਾਨ ਨੂੰ ਉਹਨਾਂ ਨੇ ਕੀ ਆ ਫਿਟਕਾਰ ਦਿੱਤਾ।
ਫਟਕਾਰ ਦਿੱਤਾ।
ਲੇਕਿਨ ਅਗਰ ਦੇਖੋ ਜੇ ਆਦਮ ਇਹ ਚੀਜ਼ ਕਰਦਾ ਤੇ ਸ਼ਾਇਦ ਆਦਮ ਵੀ ਅੱਜ ਖੁਦਾ ਕਿੰਨਾ ਨਾ ਖੁਦਾ ਨੂੰ ਪਿਆਰ ਕਰਦਾ, ਉਹ ਕਿੰਨਾ ਖੁਦਾ ਮਹਾਨ ਹੈ ਨਾ। ਫਿਰ ਕੀ ਕੀਤਾ ਖੁਦਾ ਨੇ? ਦੇਖੋ ਕੀ ਕੀਤਾ, ਉਹਦੇ ਲਈ ਆਪਣੇ ਟਹਿਲੂਏ ਭੇਜ ਦਿੱਤੇ, ਹਨਾ। ਖੁਦਾ ਨੇ ਕੀ ਸੇਵਾ ਲਈ ਜਿਹੜੇ ਦੂਤ ਉਹਦੇ ਸੀਗੇ ਉਹਨਾਂ ਨੂੰ ਭੇਜਿਆ ਤਾਂ ਕਿ ਉਹ ਕੀ ਆ ਖੁਦਾ, ਉਹ ਦੇਖੋ ਖੁਦਾ ਦਾ ਹੀ ਪਿਆਰ ਆ ਨਾ, ਖੁਦਾ ਕਿੰਨਾ ਪਿਆਰ ਕਰਦਾ ਆ। ਲੇਕਿਨ ਖੁਦਾ ਨੇ ਇਨਸਾਨ ਨੂੰ ਵੀ ਇੱਦਾਂ ਦਾ ਹੀ ਪਿਆਰ ਕੀਤਾ ਆ।
ਵਚਨ ਵਚਨ 'ਚ ਲਿਖਿਆ ਆ, ਦੇਖੋ, ਜਦੋਂ ਸੇਵਾ ਲਈ ਭੇਜੇ ਤਾਂ ਇਹ ਇਹੀ ਮਿਸਾਲ ਜਦੋਂ ਆਪਾਂ ਅੱਗੇ ਦੇਖਦੇ ਆ, ਦੇਖੋ ਖੁਦਾ ਕਿੰਨਾ ਸਾਡਾ ਮਹਾਨ ਆ। ਜਦੋਂ ਆਪਾਂ ਉਤਪਤ ਫਿਰ ਤਿੰਨ ਦੀ ਆਪਾਂ ਇੱਕੀ ਆਇਤ ਦੇਖਦੇ ਆ ਤਾਂ ਉਹਦੇ ਵਿੱਚ ਲਿਖਿਆ, ਤਾਂ ਯਹੋਵਾ ਪਰਮੇਸ਼ਵਰ ਨੇ ਆਦਮੀ ਤੇ ਉਹਦੀ ਤੀਵੀਂ ਲਈ ਚਮੜੇ ਦੇ ਚੋਲੇ ਬਣਾ ਕੇ ਉਹਨਾਂ ਨੂੰ ਪਵਾਏ। ਹਾਲੇਲੂਇਆ।
Hallelujah.
ਦੇਖੋ, ਆਦਮ ਤੇ ਔਰਤ ਨੇ ਕੀ ਕੀਤਾ? ਪਾਪ ਕੀਤਾ। ਖੁਦਾ ਦੀ ਮਰਜ਼ੀ ਨੂੰ ਨਹੀਂ ਮੰਨਿਆ, ਸ਼ੈਤਾਨ ਦੀ ਮਰਜ਼ੀ ਨੂੰ ਮੰਨਿਆ।
Yes.
ਲੇਕਿਨ ਖੁਦਾ ਨੇ ਫਿਰ ਵੀ ਉਹਨਾਂ ਨੂੰ ਕਿੰਨਾ ਪਿਆਰ ਕੀਤਾ। ਖੁਦਾ ਨੇ ਖੁਦ ਚਮੜੇ ਦੇ ਚੋਲੇ ਬਣਾਏ ਤੇ ਉਹਨਾਂ ਨੂੰ ਪਾਏ। ਦੇਖੋ, ਖੁਦਾ ਸਾਡਾ ਕਿੱਡਾ ਮਹਾਨ ਆ ਨਾ, ਇੱਥੋਂ ਪਤਾ ਲੱਗਦਾ ਹੈ। ਉਹ ਇਸੇ ਤਰ੍ਹਾਂ ਹੀ ਦੇਖੋ, ਫਿਰ ਖੁਦਾ ਨੇ ਕੀ ਕੀਤਾ? ਜਦੋਂ ਹੁਣ ਹੁਣ ਸਾਡੀਆਂ ਜ਼ਿੰਦਗੀਆਂ ਵਿੱਚ ਜੇ ਪ੍ਰਭੂ ਯਿਸੂ ਮਸੀਹ ਨੇ ਉਸ ਟਾਈਮ ਦੇਖੋ ਉਹਨਾਂ ਦੇ ਲਈ ਭੇਜਿਆ, ਅ, ਪ੍ਰਭੂ ਯਿਸੂ ਮਸੀਹ ਦੇ ਲਈ ਆਪਣੇ ਟਹਿਲੂਏ ਭੇਜੇ, ਤੇ ਅੱਜ ਸਾਡੀ ਵੀ ਲਾਈਫ 'ਚ ਕੀ ਆ? ਖੁਦਾ ਨੇ ਸਾਨੂੰ ਇੱਕ ਦਿੱਤਾ ਹੈ ਸਹਾਇਕ। ਖੁਦਾ ਦੇ ਵਚਨ 'ਚ ਲਿਖਿਆ ਕਿ ਮੈਂ ਤੁਹਾਨੂੰ ਦੂਜਾ ਸਹਾਇਕ ਦਵਾਂਗਾ ਜਿਸ ਦਾ ਨਾਮ ਆ ਪਵਿੱਤਰ ਆਤਮਾ।
ਪਵਿੱਤਰ ਆਤਮਾ।
ਜੇ ਅੱਜ ਅਸੀਂ ਵੀ ਸਾਰੇ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਭੁੱਲ ਕੇ, ਸ਼ੈਤਾਨ ਜੋ ਵੀ ਸਾਡੇ ਦਿਮਾਗ 'ਚ ਪਾਉਂਦਾ ਕਿ ਆਹ ਚੀਜ਼ ਨਹੀਂ ਹੋਣੀ, ਆ ਤੇਰਾ ਨਹੀਂ ਹੋਣਾ, ਕੰਮ ਨਹੀਂ ਬਣਨਾ, ਉਹ ਭਰਮਾਉਂਦਾ ਆ ਸਾਨੂੰ, ਲੇਕਿਨ ਸਾਡਾ ਫਰਜ਼ ਬਣਦਾ ਆ ਉਹਦੀ ਆਵਾਜ਼ ਨੂੰ ਨਾ ਸੁਣੀਏ ਬਲਕਿ ਖੁਦਾ ਦੀ ਆਵਾਜ਼ ਨੂੰ ਸੁਣੀਏ। ਤਾਂ ਫਿਰ ਖੁਦਾ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੂੰ ਉਹਨੇ ਆਪਣੇ ਦੂਤ ਭੇਜੇ, ਜਿਸ ਤਰ੍ਹਾਂ ਆਦਮ ਤੇ ਹਵਾ ਨੂੰ ਚਮੜੇ ਦੇ ਚੋਲੇ ਬਣਾਏ, ਕਿ ਉਹ ਸਾਡੀ ਮਦਦ ਨਹੀਂ ਕਰੂਗਾ? ਸਾਡੀ ਮਦਦ ਵੀ ਕਰੇਗਾ। ਸਾਡੇ ਲਈ ਵੀ ਉਹਨੇ ਸ- ਆਪਣੀ ਪਵਿੱਤਰ ਆਤਮਾ ਨੂੰ ਭੇਜਿਆ ਤਾਂ ਕਿ ਉਹ ਸਾਡੀ ਮਦਦ ਸਹਾਇਤਾ ਕਰੇ। ਸੋ ਸਾ- ਮੈਂ ਧੰਨਵਾਦ ਕਰਦੀ ਹਾਂ ਇਸ ਵਚਨ ਲਈ। ਖੁਦਾ ਆਪ ਨੂੰ ਇਸ ਵਚਨ ਦੇ ਪੜ੍ਹੇ ਅਤੇ ਸੁਣੇ ਜਾਣ ਤੇ ਬੜੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ।
ਆਮੀਨ।
ਧੰਨਵਾਦ।